ਪੰਚਾਇਤੀ ਚੋਣਾਂ ਨੂੰ ਲੈ ਕੇ ਲਗਾਤਾਰ ਪੂਰੇ ਪੰਜਾਬ 'ਚ ਵਿਵਾਦ ਦੇਖਣ ਮਿਲ ਰਹੇ ਹਨ। ਉੱਥੇ ਹੀ ਫਰੀਦਕੋਟ ਵਿੱਚ ਵੀ ਅਜਿਹੇ ਵਿਵਾਦ ਸਾਹਮਣੇ ਆਏ, ਕਿਉਂਕਿ ਕੁਝ ਦਿਨ ਪਹਿਲਾਂ ਇੱਕ ਵਿਅਕਤੀ ਵੱਲੋਂ ਆਰੋਪ ਲਗਾਏ ਗਏ ਸਨ ਕਿ ਉਹ ਕਾਗਜ਼ ਭਰਨ ਗਿਆ ਤਾਂ ਕੁਝ ਲੋਕਾਂ ਨੇ ਉਸਦੇ ਕੋਲੋਂ ਕਾਗਜ਼ ਖੋਹ ਕੇ ਫਾੜ ਕੇ ਨਹਿਰ 'ਚ ਸੁੱਟ ਦਿੱਤੇ। ਅਜਿਹਾ ਵਿਵਾਦ ਅੱਜ ਨੋਮੀਨੇਸ਼ਨ ਦੇ ਆਖਰੀ ਦਿਨ ਫਿਰ ਦੇਖਣ ਨੂੰ ਮਿਲੇ, ਜਦੋਂ ਦੋ ਪਿੰਡਾਂ ਦੇ ਕੁਝ ਵਿਅਕਤੀਆਂ ਨੇ ਉਹਨਾਂ ਦੀਆਂ ਨੋਮੀਨੇਸ਼ਨ ਵਾਲੀਆਂ ਫਾਈਲਾਂ ਖੋਹਣ ਦੇ ਇਲਜ਼ਾਮ ਲਗਾਏ।
ਪੂਰੀ ਸੱਤਾ ਧਿਰ ਸੱਤਾ ਦਾ ਦੁਰਉਪਯੋਗ ਕਰਕੇ ਸਾਨੂੰ ਦਬਾ ਰਹੀ ਹੈ, ਸਾਡੇ ਵਰਕਰਾਂ ਨੂੰ ਦਬਾ ਰਹੀ ਹੈ, ਸਾਡੇ ਵਰਕਰਾਂ ਦੀਆਂ ਫਾਈਲਾਂ ਖੋਹੀਆਂ ਜਾ ਰਹੀਆਂ। ਸਵੇਰੇ ਜਦੋਂ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਦੇ ਵਿੱਚ ਮੈਂ ਫਾਈਲ ਜਮ੍ਹਾਂ ਕਰਾਉਣ ਆਇਆ ਤਾਂ ਨਵੇਂ ਕਿਲੇ ਦਾ ਬੰਦਾ ਜੋ ਪੁਲਿਸ ਨੇ ਅਰੈਸਟ ਕਰਕੇ ਇੱਥੇ ਲੈ ਕੇ ਆਂਦਾ, ਉਹਨੇ ਸਾਡੀ ਸਰਬਜੀਤ ਕੌਰ ਦੀ ਫਾਈਲ ਫੜ ਕੇ ਕਿਹਾ ਵੀ ਤੈਨੂੰ ਸਾਹਿਬ ਨੇ ਮੇਰੇ ਤੋਂ ਫਾਈਲ ਕਿਹਾ ਵੀ ਲੈ ਕੇ ਆਓ, ਸਰਬਜੀਤ ਦੇ ਕਾਗਜ਼ ਭਰਾਉਣੇ ਆ। ਦਫ਼ਤਰ ਦੇ ਵਿੱਚ ਅਫਸਰਾਂ ਦੀ ਮੌਜੂਦਗੀ 'ਚ ਪੁਲਿਸ ਦੇ ਸਾਹਮਣੇ ਉਹਨੇ ਫਾਈਲ ਫੜੀ ਤੇ ਫਾਈਲ ਹੀ ਗਾਇਬ ਕਰਤੀ। ਹਜੇ ਤੱਕ ਸਾਡੀ ਫਾਈਲ ਨਹੀਂ ਲੱਭੀ। ਪੁਲਿਸ ਨੇ ਉਹਨੂੰ ਅਰੈਸਟ ਕਰਕੇ ਲਿਆਂਦਾ। ਸੱਤਾ ਧਿਰ ਕਹਿ ਰਹੀ ਆ ਅਸੀਂ ਇਹਨੂੰ ਛੁਡਾ ਕੇ ਲਿਜਾਵਾਂਗੇ, ਨਹੀਂ ਤਾਂ ਅਸੀਂ ਧਰਨਾ ਦੇਵਾਂਗੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਦੂਜਾ ਸਾਡਾ ਗੁਰਪਾਲ ਸਿੰਘ ਚੰਨੀਆਂ ਤੋਂ ਮੇਰੇ ਨਾਲ ਆਏ ਆ, ਇਹ ਆਪਦੇ ਕਾਗਜ਼ ਲੈ ਕੇ ਜਦੋਂ ਗੱਡੀ 'ਚ ਉਤਰਨ ਲੱਗੇ ਸੀ ਤਾਂ 15-20 ਬੰਦੇ ਅਣਪਛਾਤੇ ਆਏ, ਇਹਨਾਂ ਦੇ ਕਾਗਜ਼ ਖੋਹ ਕੇ ਭੱਜ ਗਏ। ਹਰ ਤਰ੍ਹਾਂ ਦਾ ਸਰਕਾਰ ਹੱਥ ਕੰਡਾ ਅਪਣਾ ਰਹੀ ਹੈ। ਮੈਂ ਕੱਲ ਵੀ ਮੀਡੀਆ ਜਰੀਏ ਬੇਨਤੀ ਕੀਤੀ ਸੀ, ਗੁੱਜਰ ਪਿੰਡ ਦੇ ਵਿੱਚ ਸਾਡੇ ਭਾਗ ਸਿੰਘ ਤੇ ਅਸੀਂ 2 ਦਿਨ ਪਹਿਲਾਂ ਕਾਗਜ਼ ਜਮ੍ਹਾਂ ਕਰਾਤੇ, ਉੱਥੇ ਐਲੀਗੇਸ਼ਨ ਲਾਤਾ ਜੀ ਇੱਥੇ ਤੂੜੀ ਪਈ ਹੈ ਜੀ, ਇਹਨੇ ਨਜਾਇਜ਼ ਕਬਜ਼ਾ ਕੀਤਾ। ਹਾਲਾਂਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਹਰ ਤਰ੍ਹਾਂ ਦਾ ਹੱਥ ਕੰਡਾ ਅਪਣਾਇਆ ਜਾ ਰਿਹਾ ਚੋਣ ਜਿੱਤਣ ਵਾਸਤੇ।
ਕੀ ਕਹਿ ਰਹੀ ਹੈ ਹੁਣ ਤੁਸੀਂ ਸ਼ਿਕਾਇਤ?
ਪੁਲਿਸ ਮਾਨਯੋਗ ਐਸਐਸਪੀ ਸਾਹਿਬ ਨੂੰ ਦੱਸਿਆ, ਰਾਜਨਪਾਲ ਡੀਐਸਪੀ ਸਾਹਿਬ ਤੇ ਸੰਜੀਵ ਕੁਮਾਰ ਇੰਸਪੈਕਟਰ ਜੀ ਦੇ ਧਿਆਨ 'ਚ ਹੈ ਮਸਲਾ। ਉਹ ਸਾਨੂੰ ਕਹਿ ਰਹੇ ਆ ਵੇਟ ਕਰੋ, ਅਸੀਂ ਘੰਟਾ ਹੋ ਗਿਆ ਇੱਥੇ ਵੇਟ ਕਰ ਰਹੇ ਹਾਂ, ਹਜੇ ਤੱਕ ਸਾਨੂੰ ਕੋਈ ਪੁਖਤਾ ਜਵਾਬ ਆ ਜਿਹੜਾ ਨਹੀਂ ਮਿਲਿਆ।
ਪਤਾ ਲੱਗਾ ਕੌਣ ਬੰਦੇ ਸੀ?
ਬੀਜੇਪੀ ਤੋਂ ਇਹਨਾਂ ਨੂੰ ਡਰ ਆ ਕਿਉਂਕਿ ਮਾਨਯੋਗ ਮੋਦੀ ਸਾਹਿਬ ਦੇ ਕੰਮਾਂ ਤੋਂ ਲੋਕ ਖੁਸ਼ ਆ, ਚਾਹੇ ਆਵਾਸ ਯੋਜਨਾ, ਚਾਹੇ ਆਯੁਸ਼ਮਾਨ ਭਾਰਤ ਕਾਰਡ ਆ, ਚਾਹੇ ਗਰੀਬਾਂ ਨੂੰ ਜੋ ਕਣਕ ਮਿਲ ਰਹੀ ਆ, ਗਰੀਬ ਕਲਿਆਣ ਅੰਨ ਯੋਜਨਾ, ਲੋਕ ਮੋਦੀ ਸਾਹਿਬ ਦੇ ਨਾਲ ਆ, ਸਾਡੇ ਵਰਕਰਾਂ ਦੇ ਨਾਲ ਆ, ਸਾਨੂੰ ਵੋਟਾਂ ਪਾ ਕੇ ਜਿਤਾਉਣਾ ਚਾਹੁੰਦੇ ਆ।
ਅਸੀਂ ਬੀਜੇਪੀ ਵੱਲੋਂ ਆਈ ਉੱਠੇ ਹਾਂ, ਠੀਕ ਹੈ ਜੀ, ਤੇ ਅਸੀਂ ਸਵੇਰ ਦੇ ਆਏ ਹਾਂ ਤੇ ਫਾਈਲਾਂ ਅਸੀਂ ਰੱਖੇ ਗੱਡੀ 'ਚ, ਠੀਕ ਹੈ, ਸੇਫ ਸੀ ਸਾਡੇ ਫਾਈਲਾਂ ਸਵੇਰ ਦੀਆਂ। ਜਿਵੇਂ ਜਿਵੇਂ ਅਸੀਂ ਫਾਈਲਾਂ ਜਦੋਂ ਵਾਰੀ ਸਾਡੀ ਵਾਰੀ ਆਈ, ਉਦੋਂ ਅਸੀਂ ਫਾਈਲਾਂ ਲਾਉਣ ਲੱਗੇ ਤੇ ਅੱਗੋਂ ਸਾਡੇ ਨਾਲ 8, 10, 12 ਬੰਦੇ ਸੀਗੇ ਜੀ। ਸਾਡੇ ਮਗਰਲੇ ਬੰਦੇ ਗਿਣੇ ਤਾਂ ਨਹੀਂ ਗਏ, ਸਾਨੂੰ ਅੰਦਾਜ਼ਾ ਹੈਗਾ ਵੀ 12 13 ਬੰਦੇ ਜ਼ਰੂਰ ਸੀਗੇ ਜੀ। ਤੇ ਉਹਨਾਂ ਨੇ ਹੱਥਾਂ 'ਚ ਫਾਈਲਾਂ ਖੋਹ ਕੇ ਲੈ ਗਏ ਜੀ ਤੇ ਬੰਦੇ ਸਾਡੇ ਅਣਪਛਾਤੇ ਬੰਦੇ ਆ ਜੀ, ਠੀਕ ਹੈ ਜੀ। ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਨਾਲ ਸਾਡਾ ਇਨਸਾਫ ਕੀਤਾ ਜਾਵੇ ਜੀ। ਸਾਡੇ ਨਾਲ ਧੱਕਾ ਹੋ ਰਿਹਾ ਗਰੀਬ ਬੰਦਿਆਂ ਨਾਲ ਜੀ। ਸਾਡੇ ਨਾਲ ਹੁਣ ਅੱਧੇ ਘੰਟੇ ਤੋਂ ਬਾਅਦ ਸਾਡੇ ਨਾਲ ਕਾਰਵਾਈ ਹੋਈ ਹੈ। ਅਸੀਂ ਪਹਿਲਾਂ ਵੇਂਹਦੇ ਰਹੇ ਵੀ ਸਾਡੇ ਨਾਲ ਕੋਈ ਫਾਈਲਾਂ ਦਾ ਕੋਈ ਗੱਲਬਾਤ ਹੋਊਗੀ, ਪਰ ਸਾਡੇ ਨਾਲ ਕੋਈ ਗੱਲਬਾਤ ਪਹਿਲਾਂ ਨਹੀਂ ਹੋਈ।
ਦੂਜੀਆਂ ਫਾਈਲਾਂ ਦਾ ਵੀ ਸਾਡਾ ਡਰ ਹੈ ਜੀ।
ਦੂਜੇ ਫਾਈਲਾਂ ਡਰ ਹੈ ਸਾਡੇ, ਪਰ ਹੁਣ ਸੀਵੇ ਸੇਫ ਹੋ ਗਈਆਂ ਫਾਈਲਾਂ ਤੇ ਹੁਣ ਸਾਡੀ ਵਾਰ ਲੱਗ ਜੂਗੀ ਤੇ ਹੁਣ ਠੀਕ ਹੈ। ਬਾਕੀ ਜੋ ਜਿਹੜੀਆਂ ਫਾਈਲਾਂ ਸਾਡੀਆਂ ਖੋਹੀਆਂ ਗਈਆਂ, ਉਹਨਾਂ ਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਸਰਜੀਤ ਸਿੰਘ ਪਿੰਡ ਸਰਜੀਤ ਸਿੰਘ ਮੇਰਾ ਨਾਂ ਜੀ, ਪਿੰਡ ਚੰਨੀਆਂ ਮੇਰਾ ਜੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋਈ ਹੈ ਜੀ, ਆਪਣੇ ਕਾਗਜ਼ ਖੋਏ ਗਏ ਜੀ। ਇਹ ਮੌਜੂਦਾ ਸਰਕਾਰ ਨੇ ਜੀ ਜਨਰਲ ਸਾਡਾ ਪਿੰਡ ਕਰਤਾ ਜੀ, ਅੱਗੇ ਐਸੀ ਪਿੰਡ ਸੀਗਾ ਸਾਡਾ ਜੀ।
ਘਟਨਾ ਕਿਵੇਂ ਹੋਈ, ਕਿੱਥੇ ਹੋਈ ਹੈ?
ਘਟਨਾ ਪੁਲ ਤੇ ਹੋਈ ਹੈ ਜੀ।
ਤੇ 12 ਵਜੇ ਦਾ ਟਾਈਮ ਹੈ ਜੀ ਤੇ ਘੱਟੋ ਤੋਂ ਘੱਟ 12-13 ਬੰਦੇ ਹੈ ਜੀ, ਇਹ ਸਵੇਰ ਦੇ ਸਾਡੇ ਮਗਰ ਲੱਗੇ।
ਕਿੰਨੇ ਵਜੇ ਦਾ ਟਾਈਮ ਸੀ, ਕਿਸ ਤਰ੍ਹਾਂ ਹੋਈ?
ਚੰਨੀਆਂ ਪਿੰਡ ਦਾ ਮਾਮਲਾ ਹੈ ਵੀ ਨਹਿਰਾਂ ਤੇ ਜਿਹੜਾ ਉੱਥੇ ਪੋਲਿੰਗ ਸਟੇਸ਼ਨ ਜਿਹੜਾ ਨੋਮੀਨੇਸ਼ਨ ਸੈਂਟਰ ਬਣਿਆ, ਉੱਥੇ ਸ਼ਰਾਰਤ ਨਾਲ ਕਿਸੇ ਦੇ ਉਮੀਦਵਾਰ ਦੇ ਪੇਪਰ ਕਿਸੇ ਨੇ ਖੋਹ ਲਏ ਸੀ ਉਹ, ਪਰ ਉਸੇ ਟਾਈਮ ਹੀ ਸਾਡੀ ਫੋਰਸ ਆ ਗਈ ਸੀ ਤੇ ਉਹ ਪੇਪਰ ਵਾਪਸ ਦਵਾ ਦਿੱਤੇ ਗਏ ਆ। ਉਹ ਮਤਲਬ ਜਿਹੜੇ ਬੰਦੇ ਸੀ ਉੱਥੇ ਉਹ ਫੋਰਸ ਮਤਲਬ ਵੀ ਨੂੰ ਰਾਉਂਡ ਅਪ ਕਰ ਲਿਆ ਸੀ ਤੇ ਉਹ ਵੈਰੀਫਾਈ ਕਰਕੇ ਪਤਾ ਲੱਗ ਜੂ ਵੀ ਕਿਹੜੇ ਬੰਦੇ ਸੀ। ਆਜ਼ਾਦ ਉਮੀਦਵਾਰ ਸੀਗਾ। ਪਹਿਲਾਂ ਨਾਂ ਦੀ ਆਪਣੀ ਲੇਡੀ ਸੀ ਤੇ ਉਹਦੀ ਫਾਈਲ ਮਤਲਬ ਵੀ ਉਹਨਾਂ ਨੇ ਖੋਹ ਲਈ ਸੀ ਤੇ ਖੋਹ ਕੇ ਮਤਲਬ ਸ਼ਰਾਰਤ ਨਾਲ ਉਹਨਾਂ ਖੋਹ ਲਈ ਸੀ, ਪਰ ਉਸੇ ਟਾਈਮ ਹੀ ਉੱਥੇ ਸਾਡੇ ਡੀਐਸਪੀ ਰਾਜਨਪਾਲ ਸੀ ਨਾ, ਉਹਨਾਂ ਨੇ ਉਹ ਫਾਈਲ ਲਵਾ ਕੇ ਦੇ ਕੇ ਤੇ ਦੁਬਾਰਾ ਉਹ ਲੇਡੀਜ਼ ਦੇ ਜਿਹੜੇ ਨੋਮੀਨੇਸ਼ਨ ਪੇਪਰ ਭਰਾਏ ਗਏ ਹਨ ਤੇ ਉਹ ਬੰਦਾ ਅਸੀਂ ਰਾਉਂਡ ਅਪ ਕਰ ਲਿਆ। ਸਿਟੀ ਥਾਣੇ ਅਸੀਂ ਉਹਨੂੰ ਅਰੈਸਟ ਕਰਕੇ ਉੱਥੇ ਉਹਦੀ ਪੁੱਛਗਿੱਛ ਕਰ ਰਹੇ ਹਾਂ ਅਸੀਂ।